VOTING ਹੋਣ ਜਾ ਰਹੀ ਹੈ ਔਰ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਡੋਰ ਟੂ ਡੋਰ ਦੇ ਵਿੱਚ ਪੂਰੀ ਤਾਕਤ ਝੋਕ ਦਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਫਿਰੋਜ਼ਪੁਰ ਪਾਰਲੀਮੈਂਟ ਤੋਂ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣਾਂ ਲੜ ਰਹੇ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ ਅੱਜ ਜਲਾਲਾਬਾਦ ਦੀ ਲੀਡਰਸ਼ਿਪ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਵੇਲੇ ਦੀਆਂ ਤਸਵੀਰਾਂ ਗੁਰਦੁਆਰਾ ਸਿੰਘ ਸਭਾ ਸਾਹਿਬ ਵਾਲੀ ਗਲੀ ਦੀਆਂ ਤੁਸੀਂ ਦੇਖ ਰਹੇ ਹੋ। ਤਾਂ ਗੱਲਬਾਤ ਵੀ ਕਰਾਂਗੇ ਬਾਈ ਹੁਣਾਂ ਦੇ ਨਾਲ, ਸਾਰੇ ਮੌਜੂਦ ਸੱਜਣਾ ਦੇ ਨਾਲ, ਕਿਸ ਤਰ੍ਹਾਂ ਚੋਣ ਪ੍ਰਚਾਰ ਚੱਲ ਰਿਹਾ ਹੈ। ਤਸਵੀਰਾਂ ਜਿਹੜੀਆਂ ਹੈਗੀਆਂ ਇਸ ਸਮੇਂ ਤੁਹਾਨੂੰ ਲਾਈਵ ਜਿਹੜੀਆਂ ਹੈਗੀਆਂ ਉਹ ਦਿਖਾ ਰਹੇ ਹਾਂ, ਤਾਂ ਗੱਲਬਾਤ ਵੀ ਕਰਦੇ ਹਾਂ। ਪਹਿਲਾਂ ਜੀ ਸਰ, ਕਿੱਦਾਂ ਚੱਲ ਰਿਹਾ ਜੀ ਚੋਣ ਪ੍ਰਚਾਰ?
ਬੜੀ ਵਧੀਆ ਚੱਲ ਰਹੀ। ਇੱਕ ਹਜ਼ਾਰ ਇੱਕ ਪਰਸੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਇੱਕ ਲੱਖ ਤੋਂ ਵੱਧ ਵੋਟਾਂ ਨਾਲ ਜਿੱਤਣਗੇ ਜੀ।
ਹੂੰ ਰਿਸਪੌਂਸ ਕਿੱਦਾਂ ਦਾ ਮਿਲ ਰਿਹਾ ਸ਼ਹਿਰ ਦੇ ਵਿੱਚ?
ਬਹੁਤ ਵਧੀਆ, ਲੋਕ ਉਡੀਕ ਰਹੇ ਨੇ ਵੀ ਸਾਡੇ ਕੋਲ ਤੁਸੀਂ ਪਹੁੰਚੇ ਨਹੀਂ ਕਿ ਲੇਟ ਆ ਰਹੇ ਹੋ।
ਹੂੰ ਹੂੰ
ਬੜੀ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਹੂੰ ਤਾਂ ਦੱਸ ਦਈਏ ਕਿ ਅੱਜ ਡਿੰਪਲ ਕਮਰਾ ਜੀ ਦੇ ਵਾਰਡ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਡਿੰਪਲ ਜੀ ਮੌਜੂਦ ਨੇ। ਜੀ ਸਰ, ਕਿੱਦਾਂ ਚੱਲ ਰਿਹਾ ਫਿਰ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਵਾਰਡ ਟੂ ਵਾਰਡ ਅੱਜ ਤਿੰਨ ਨੰਬਰ ਵਾਰਡ ਦੀ ਵਾਰੀ ਦਿੱਤੀ ਹੈ ਕਾਂਗਰਸ ਪਾਰਟੀ ਨੇ। ਬਹੁਤ ਹੀ ਰਿਸਪੌਂਸ ਮਿਲ ਰਿਹਾ, ਬੜੀ ਖੁਸ਼ੀ ਨਾਲ ਪਬਲਿਕ ਮਿਲ ਰਹੀ ਹੈ, ਡੋਰ ਟੂ ਡੋਰ ਘਰ ਘਰ ਜਾ ਰਹੇ ਹਨ। ਬਹੁਤ ਹੀ ਵਧੀਆ। ਅੱਗੇ ਵੀ ਵੋਟਾਂ ਲਈਆਂ ਨੇ ਇਸ ਵਾਰਡ ਵਿੱਚੋਂ, ਹੁਣ ਵੀ ਵੱਧ ਤੋਂ ਵੱਧ ਉਸ ਤੋਂ ਵੱਧ ਵੋਟਾਂ ਲੈ ਕੇ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਚੰਗੀ ਲੀਡ ਨਾਲ ਜਿਤਾਵਾਂਗੇ।
ਜਿਵੇਂ ਜਿਵੇਂ ਚੋਣਾਂ ਨੇੜੇ ਦਿਨ ਆਂਦਾ ਜਾ ਰਿਹਾ ਹੈ, ਗਰਮੀ ਵੱਧਦੀ ਜਾ ਰਹੀ ਹੈ, ਗਰਮੀ ਵੈਸੇ ਵੀ ਵਾਧੂ ਹੈ ਤੇ ਚੋਣਾਂ ਦੀ ਵੱਧਦੀ ਜਾ ਰਹੀ ਹੈ। ਇਹੋ ਜਿਹੇ ਦੇ ਵਿੱਚ ਕਈ ਥਾਵਾਂ ਤੇ ਜ਼ਬਾਨ ਜਿਹੜੀ ਆ ਉਹ ਵੀ ਸਲਿੱਪ ਹੁੰਦੀ ਦਿਖਾਈ ਦੇ ਰਹੀ ਹੈ।
ਨਹੀਂ ਨਹੀਂ, ਐਵੇਂ ਦੀ ਕੋਈ ਗੱਲ ਨਹੀਂ, ਗਰਮੀ ਜੋਸ਼ ਹੀ ਇੰਨਾ ਹੈ।
ਨਹੀਂ, ਕਈਆਂ ਹੋਰ ਨਾ ਹੋਰ ਪਾਰਟੀਆਂ ਦੇ ਬੰਦਿਆਂ ਦੀ।
ਬਾਕੀਆਂ ਨੂੰ ਹੋਵੇਗਾ ਜਿੰਨਾਂ ਦਾ ਹਾਰ ਦੀ ਦਿਖਾਈ ਦਿੰਦੀ ਹੈ, ਉਹਨਾਂ ਨੂੰ ਗਰਮੀ ਲੱਗਦੀ ਹੋਗੀ। ਆਹ ਵੇਖੋ, ਅਸੀਂ ਤਾਂ ਤਿੰਨ ਘੰਟੇ ਹੋ ਗਏ ਤੁਰੇ ਫਿਰਦੇ, ਕੋਈ ਗਰਮੀ ਨਹੀਂ ਜੀ। ਬੜਾ ਜੋਸ਼ ਕਾਂਗਰਸ ਪਾਰਟੀ 'ਚ, ਜਿੱਤ ਸੌ ਪਰਸੈਂਟ ਖੜੀ ਹੈ।
ਜੀ ਜੀ ਤਾਂ ਪ੍ਰੋਫੈਸਰ ਸਾਹਿਬ ਨਾਲ ਗੱਲ ਕਰ ਲੈਂਦੇ ਆ। ਹਾਂਜੀ ਪ੍ਰੋਫੈਸਰ ਸਾਹਿਬ, ਕੀ ਕਹਿਣਾ ਚਾਹੋਗੇ, ਕਿੱਦਾਂ ਚੱਲ ਰਿਹਾ ਹੈ?
ਬਹੁਤ ਵਧੀਆ ਚੱਲ ਰਿਹਾ ਜੀ। ਤੁਸੀਂ ਆਪ ਦੇਖੋ, ਆਪ ਮੁਹਾਰੇ ਸਾਰੇ ਲੋਕ ਆ ਰਹੇ ਆ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਦੇ ਹੱਕ 'ਚ, ਔਰ ਡੈਫੀਨੇਟਲੀ ਕਿ ਜਿਹੜੀ ਚੰਗੀ ਲੀਡ ਦੇ ਨਾਲ ਸਰਦਾਰ ਸ਼ੇਰ ਸਿੰਘ ਜੀ ਮੈਂਬਰ ਪਾਰਲੀਮੈਂਟ ਬਣਨਗੇ ਔਰ ਸਾਡੇ ਫਿਰੋਜ਼ਪੁਰਾ ਫਿਰੋਜ਼ਪੁਰ ਏਰੀਏ ਦੀ ਔਰ ਅੱਛੀ ਆਵਾਜ਼ ਚੱਕਣਗੇ।
ਜੀ ਬਾਈ ਜੀ, ਤੁਸੀਂ ਕਿੱਧਰ ਚੱਲੇ ਹੋ? ਤੁਹਾਡੇ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ ਨਾ ਫਿਰ। ਕਿੱਦਾਂ ਦੇਖਦੇ ਹੋ, ਕਿੱਦਾਂ ਹੁਣ ਰਿਸਪੌਂਸ ਮਿਲ ਰਿਹਾ ਹੈ? ਔਰ ਖਾਸ ਕਰਕੇ ਗਰਮੀ ਬਹੁਤ ਹੈਗੀ ਹੈ, ਕਿ ਜਿਸ ਦਿਨ ਵੋਟਾਂ ਪੈਣੀਆਂ ਇੱਕ ਜੂਨ ਨੂੰ, ਉਸ ਦਿਨ ਵੀ ਗਰਮੀ ਤੋਂ ਬਚਾਅ ਦੇ ਲਈ ਕੋਈ ਪ੍ਰਬੰਧ ਕੀਤੇ ਜਾ ਰਹੇ ਹੈ ਤੁਹਾਡੇ ਵੱਲੋਂ ਕਿ VOTING ਜਿਹੜੀ ਹੈ ਉਹ ਸਹੀ ਤਰੀਕੇ ਨਾਲ ਵੱਧ ਚੜ੍ਹ ਕੇ ਹੋਵੇ?
ਬਿਲਕੁਲ ਤਨੇਜਾ ਸਾਹਿਬ, ਸਾਡੀ ਇਹੀ ਸਾਰਿਆਂ ਨੂੰ ਬੇਨਤੀ ਹੋਵੇਗੀ ਵੀ ਸਵੇਰੇ ਠੰਡਾ ਵੇਲਾ ਹੁੰਦਾ ਹੈ, ਤੜਕੇ ਤੜਕੇ ਲਾਈਨਾਂ 'ਚ ਲੱਗ ਕੇ ਘਰਾਂ 'ਚ ਬੀਬੀਆਂ ਜਿਹੜੇ ਬੱਚਿਆਂ ਵਾਲੇ ਖਾਸ ਕਰਕੇ ਸਵੇਰੇ ਪੋਲਿੰਗ ਕਰਵਾਵਾਂਗੇ ਅਸੀਂ, ਉਹਨਾਂ ਦੀ ਸੁਵਿਧਾ ਲਈ ਪ੍ਰਬੰਧ ਵੀ ਕਰਾਂਗੇ।
ਹੂੰ
ਤੇ ਅਸੀਂ ਉਮੀਦ ਕਰਦੇ ਹਾਂ ਆਪਣਾ ਤਕਰੀਬਨ ਤੁਸੀਂ ਹਰੇਕ ਪਾਰਟੀ ਦੇ ਕੈਂਡੀਡੇਟ ਮਗਰ ਹਰੇਕ ਪਾਰਟੀ ਦੇ ਵਰਕਰਾਂ ਨਾਲ ਤੁਹਾਡਾ ਤਾਲਮੇਲ ਬਣਦਾ ਰਹਿੰਦਾ, ਪੂਰੇ ਜਲਾਲਾਬਾਦ ਨਹੀਂ ਪੂਰੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਤੁਹਾਡਾ ਨਾਮ ਚੱਲ ਰਿਹਾ ਹੈ। ਮੈਨੂੰ ਨਹੀਂ ਲੱਗਦਾ ਵੀ ਸਾਨੂੰ ਇਹ ਪੁੱਛਣ ਦੀ ਲੋੜ ਹੋਵੇਗੀ। ਇਸ ਗੱਲ ਦਾ ਤਾਂ ਤੁਹਾਡਾ ਜਿਹੜਾ ਹਾਸਾ ਚਿਹਰੇ ਦਾ ਉਹ ਵੀ ਦੱਸ ਰਿਹਾ ਹੈ ਵੀ ਸ਼ੇਰ ਸਿੰਘ ਘੁਬਾਏ ਵਾਲੀ ਤਾਂ ਕੋਈ ਕਮੀ ਰਹਿ ਹੀ ਨਹੀਂ ਗਈ।
ਹੂੰ ਨਹੀਂ ਰਹਿ ਗਈ।
ਤੇ ਰਹੀ ਗੱਲ ਜਿਹੜੀ ਉਹ ਬਖਲਾਹਟ 'ਚ ਫਿਰਦੇ ਨੇ ਵਿਚਾਰੇ, ਉਹਨਾਂ ਨੇ ਅਜੇ ਉੱਡਦੀਆਂ ਵੇਖੀਆਂ ਨੇ, ਫਸੀਆਂ ਨਹੀਂ ਵੇਖੀਆਂ। ਕੋਈ ਨਹੀਂ, ਕਦੇ ਸਮਾਂ ਆਇਆ ਤਾਂ ਉਹਨਾਂ ਨੂੰ ਵੀ ਸਮਝਾਵਾਂਗੇ, ਕੋਈ ਗੱਲ ਨਹੀਂ।
ਹਾਂ ਜੀ ਬਿਲਕੁਲ।
ਠੀਕ।
ਤਾਂ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਪੂਰੇ ਜ਼ੋਰਾਂ ਤੇ ਕੀਤਾ ਜਾ ਰਿਹਾ ਔਰ ਵਰਕਰ ਜਿਹੜੇ ਆ ਉਹ ਡੋਰ ਟੂ ਡੋਰ ਵੋਟਰਸ ਤਾਈਂ ਅਪਰੋਚ ਕਰ ਰਹੇ ਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਜਲਾਲਾਬਾਦ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਨਜ਼ਦੀਕ ਤੋਂ, ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ।